ਜਲੰਧਰ ਉਪ ਚੋਣ ਦੇ ਨਤੀਜੇ ਆ ਰਹੇ ਨੇ ਅਤੇ ਦੂਜੇ ਰਾਊਂਡ ਦੀ ਗਿਣਤੀ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਮਿਲ ਚੁੱਕੀ ਹੈ ਤੇ 6336 ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਜਲੰਧਰ ਉਪ ਚੋਣ ਦੇ ਵਿੱਚ ਅੱਗੇ ਚੱਲ ਰਹੇ ਨੇ। ਉਹਨਾਂ ਨੂੰ ਹੁਣ ਤੱਕ 9500 ਤੋਂ ਜ਼ਿਆਦਾ ਵੋਟਾਂ ਜਿਹੜੀਆਂ ਉਹ ਮਿਲਦੀਆਂ ਦਿਖਾਈ ਦੇ ਰਹੀਆਂ ਨੇ। ਲਗਭਗ 9500 ਵੋਟ ਮਹਿੰਦਰ ਭਗਤ ਨੂੰ ਪੈ ਚੁੱਕੀ ਹੈ। ਜੇਕਰ ਦੂਸਰੇ ਨੰਬਰ ਦੇ ਉਮੀਦਵਾਰ ਦੀ ਗੱਲ ਕੀਤੀ ਜਾਵੇ ਤਾਂ ਦੂਸਰੇ ਨੰਬਰ ਦੇ ਉੱਤੇ ਇੱਥੇ ਦਿਖਾਈ ਦੇ ਰਹੇ ਨੇ ਜੋ ਉਮੀਦਵਾਰ ਕਾਂਗਰਸ ਪਾਰਟੀ ਦੇ ਬੀਬੀ ਸੁਰਿੰਦਰ ਕੌਰ ਨੇ। ਸੁਰਿੰਦਰ ਕੌਰ ਨੂੰ ਇੱਥੇ 3000 ਤੋਂ ਜ਼ਿਆਦਾ ਵੋਟ ਆ ਜਿਹੜੀ ਹੁਣ ਤੱਕ ਪੈ ਚੁੱਕੀ ਹੈ। 3161 ਵੋਟਾਂ ਦੇ ਨਾਲ ਦੂਜੇ ਨੰਬਰ ਤੇ ਇੱਥੇ ਬੀਬੀ ਸੁਰਿੰਦਰ ਕੌਰ ਕਾਂਗਰਸ ਦੇ ਦਿਖਾਈ ਦੇ ਰਹੇ ਨੇ। ਤੀਜੇ ਨੰਬਰ ਦੇ ਉੱਤੇ ਇੱਥੇ ਸ਼ੀਤਲ ਅੰਗੁਰਾਲ ਦਿਖਾਈ ਦੇ ਰਹੇ ਨੇ, ਜਿਨ੍ਹਾਂ ਨੂੰ ਲਗਭਗ 1700 ਵੋਟ ਹੁਣ ਤੱਕ ਪਈ ਹੈ। ਤਾਂ ਜੇਕਰ ਗੱਲ ਕੀਤੀ ਜਾਵੇ ਇੱਥੇ ਬਾਕੀ ਪਾਰਟੀਆਂ ਦੀ, ਭਾਵੇਂ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਰਜੀਤ ਕੌਰ ਹੋਣ ਜਾਂ ਫਿਰ ਮਹਿੰਦਰ ਕੁਮਾਰ ਲਾਖਾ ਬਸਪਾ ਦੇ ਉਮੀਦਵਾਰ ਹੋਣ, ਉਹ ਮੁਕਾਬਲੇ ਵਿੱਚ ਦਿਖਾਈ ਨਹੀਂ ਦੇ ਰਹੇ। ਤਾਂ ਮੁੱਖ ਮੁਕਾਬਲੇ ਦੇ ਵਿੱਚ ਜਿਹੜੇ ਦਿਖਾਈ ਦੇ ਰਹੇ ਨੇ ਉਮੀਦਵਾਰ ਭਾਜਪਾ, ਕਾਂਗਰਸ ਅਤੇ ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਇੱਥੇ ਵੱਡੇ ਮਾਰਜਨ ਦੇ ਨਾਲ ਅੱਗੇ ਵਧਦੇ ਦਿਖਾਈ ਦੇ ਰਹੇ ਨੇ। 9497 ਵੋਟਾਂ ਹੁਣ ਤੱਕ ਇੱਥੇ ਪੈ ਚੁੱਕੀਆਂ ਨੇ ਮਹਿੰਦਰ ਭਗਤ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ। ਮੁੱਖ ਮੰਤਰੀ ਭਗਵੰਤ ਮਾਨ ਅਤੇ ਉਹਨਾਂ ਦਾ ਪਰਿਵਾਰ ਇੱਥੇ ਜਲੰਧਰ ਦੇ ਵਿੱਚ ਆ ਕੇ ਬੈਠ ਗਿਆ ਸੀ ਅਤੇ ਚੋਣਾਂ ਦੇ ਵਿੱਚ ਪ੍ਰਚਾਰ ਉਹਨਾਂ ਦੇ ਵੱਲੋਂ ਕੀਤਾ ਗਿਆ, ਕਿਰਾਏ ਦੇ ਉੱਤੇ ਘਰ ਲੈ ਕੇ ਰਹੇ ਅਤੇ ਇਸ ਦਾ ਨਤੀਜਾ ਹੁਣ ਆਮ ਆਦਮੀ ਪਾਰਟੀ ਦੇ ਪੱਖ ਵਿੱਚ ਜਾਂਦਾ ਵੀ ਦਿਖਾਈ ਦੇ ਰਿਹਾ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਜੋ ਪ੍ਰਚਾਰ ਸੀ ਉਸ ਦਾ ਰਿਜ਼ਲਟ ਉਹਨਾਂ ਨੂੰ ਮਿਲਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਲੋਕ ਸਭਾ ਦੀ ਜੋ ਚੋਣ ਹੋਈ ਸੀ ਉਸ ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਚਰਨਜੀਤ ਚੰਨੀ ਇਸ ਹਲਕੇ ਦੇ ਵਿੱਚੋਂ ਲਗਭਗ 2000 ਵੋਟ ਦੀ ਲੀਡ ਲੈ ਕੇ ਗਏ ਸੀ ਅਤੇ ਭਾਜਪਾ ਦੂਜੇ ਨੰਬਰ ਤੇ ਰਹੀ ਸੀ, ਆਮ ਆਦਮੀ ਪਾਰਟੀ ਤੀਸਰੇ ਨੰਬਰ ਦੇ ਉੱਤੇ ਰਹੀ ਸੀ, ਜਿਸ ਨੂੰ ਸਿਰਫ 15,000 ਵੋਟ ਉਸ ਵੇਲੇ ਪਈ ਸੀ ਇਸ ਹਲਕੇ ਦੇ ਵਿੱਚੋਂ। ਪਰ ਇਸ ਵਾਰ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਜਾਂਦੀ ਦਿਖਾਈ ਦੇ ਰਹੀ ਹੈ ਤੇ ਦੋ ਰਾਊਂਡ ਹੋਣ ਤੋਂ ਬਾਅਦ 9497 ਵੋਟਾਂ ਮਹਿੰਦਰ ਭਗਤ ਆਪ ਦੇ ਉਮੀਦਵਾਰ ਲੈ ਚੁੱਕੇ ਨੇ ਤੇ 6335 ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਇਸ ਹਲਕੇ ਦੇ ਵਿੱਚੋਂ ਪਹਿਲੇ ਨੰਬਰ ਤੇ ਚੱਲ ਰਹੀ ਹੈ, ਲੀਡ ਲੈ ਕੇ ਜਿਹੜੀ ਹੈ ਜਿੱਤਣ ਵੱਲ ਵਧ ਰਹੀ ਹੈ। ਦੂਸਰੇ ਨੰਬਰ ਤੇ ਜੋ ਉਮੀਦਵਾਰ ਨੇ ਕਾਂਗਰਸ ਪਾਰਟੀ ਦੇ ਬੀਬੀ ਸੁਰਿੰਦਰ ਕੌਰ, ਤੀਸਰੇ ਨੰਬਰ ਤੇ ਇੱਥੇ ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਨੇ, ਜੋ ਕਿ ਕਾਫੀ ਪਿੱਛੇ ਦਿਖਾਈ ਦੇ ਰਹੇ ਨੇ। ਔਰ ਆਉਣ ਵਾਲੇ ਬਾਕੀ ਦੇ ਰੁਝਾਨਾਂ ਨੂੰ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ।